ਜ਼ਿਲ੍ਹਾ ਸੰਗਰੂਰ ਦੀ ਮੰਡੀ ਵਿੱਚ ਕੱਲ੍ਹ ਤੋਂ ਹੜਤਾਲ ਚੱਲ ਰਹੀ ਹੈ, ਜਿਸ ਦਾ ਮੁੱਖ ਮਸਲਾ ਮੰਡੀ ਦੇ ਵਿੱਚ ਫਸਲ ਨੂੰ ਰੱਖਣ ਦੀ ਜਗ੍ਹਾ ਦਾ ਹੈ। ਫਸਲ ਜ਼ਿਆਦਾ ਹੈ ਅਤੇ ਮੰਡੀ ਦੇ ਵਿੱਚ ਫਸਲ ਦੀ ਸਾਂਭ ਸੰਭਾਲ ਰੱਖਣ ਦੀ ਜਗ੍ਹਾ ਘੱਟ ਹੈ, ਜਿਸ ਦੇ ਚੱਲਦੇ ਮੰਡੀ ਦੇ ਵਿੱਚ ਕੱਲ੍ਹ ਤੋਂ ਹੜਤਾਲ ਚੱਲ ਰਹੀ ਹੈ। ਉੱਥੇ ਹੀ ਮੰਡੀ ਦੇ ਪ੍ਰਧਾਨ ਨੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਉਹਨਾਂ ਨੂੰ ਹੜਤਾਲ ਕਰਨ ਦਾ ਕੋਈ ਸ਼ੌਕ ਨਹੀਂ ਹੈ ਅਤੇ ਨਾ ਹੀ ਉਹ ਹੜਤਾਲ ਤੇ ਹਨ। ਉਹਨਾਂ ਨੇ ਮੰਡੀ ਨੂੰ ਬੰਦ ਕੀਤਾ ਹੈ ਕਿਉਂਕਿ ਮੰਡੀ ਦੇ ਵਿੱਚ ਫਸਲ ਰੱਖਣ ਦੀ ਹੁਣ ਕੋਈ ਥਾਂ ਨਹੀਂ ਹੈ। ਨਵੀਂ ਫਸਲ ਨੂੰ ਉਹ ਕਿੱਥੇ ਰੱਖਣ, ਇਹ ਇੱਕ ਵੱਡਾ ਸਵਾਲ ਹੈ। ਪਰ ਇਸ ਤੇ ਅੱਜ ਉਹਨਾਂ ਨੂੰ ਸੰਗਰੂਰ ਦੇ ਡੀਸੀ ਅਤੇ ਸੰਗਰੂਰ ਦੇ ਐਮਐਲਏ ਨਰਿੰਦਰ ਕੌਰ ਭਰਾਜ ਵੱਲੋਂ ਇਹ ਆਸ਼ਵਾਸਨ ਮਿਲਿਆ ਕਿ ਜਲਦ ਤੋਂ ਜਲਦ ਅੜਤਾਲੀ ਘੰਟਿਆਂ ਦੇ ਵਿੱਚ ਮੰਡੀ ਦੇ ਵਿੱਚ ਪੁਖਤਾ ਪ੍ਰਬੰਧ ਕੀਤੇ ਜਾਣਗੇ, ਜਿਸ ਦੀ ਉਹਨਾਂ ਨੂੰ ਖੁਸ਼ੀ ਹੈ ਅਤੇ ਅੱਜ ਇਸ ਤੋਂ ਬਾਅਦ ਉਹ ਪ੍ਰਸ਼ਾਸਨ ਉੱਤੇ ਭਰੋਸਾ ਰੱਖ ਰਹੇ ਹਨ ਕਿ ਜਲਦ ਤੋਂ ਜਲਦ ਉਹਨਾਂ ਦੀ ਇਸ ਮੁਸ਼ਕਿਲ ਨੂੰ ਸੁਣਿਆ ਜਾਵੇਗਾ। ਉਹਨਾਂ ਵੱਲੋਂ ਇਹ ਵੀ ਕਿਹਾ ਗਿਆ ਕਿ ਮੰਡੀ ਵਿੱਚ ਕਿਸਾਨਾਂ ਦੀ ਹਰ ਇੱਕ ਸੁੱਖ ਸੁਵਿਧਾ ਲਈ ਉਹ ਹਰ ਤਰ੍ਹਾਂ ਦੇ ਯਤਨ ਕਰਦੇ ਹਨ, ਪਰ ਜਦੋਂ ਉਹਨਾਂ ਕੋਲ ਜਗ੍ਹਾ ਹੀ ਨਹੀਂ ਹੋਵੇਗੀ, ਉਹ ਫਸਲ ਨੂੰ ਕਿੱਥੇ ਰੱਖਣਗੇ, ਜਿਸ ਦੇ ਚੱਲਦੇ ਉਹਨਾਂ ਨੇ ਮੰਡੀ ਨੂੰ ਬੰਦ ਕੀਤਾ ਸੀ।
ਮੇਰਾ ਨਾਮ ਜੀ ਸ਼ਸ਼ਨ ਕੁਮਾਰ ਗਰਗ, ਤੁੰਗਾ ਵਾਲੇ।
ਪ੍ਰਧਾਨ ਜੀ, ਹੜਤਾਲ ਚੱਲ ਰਹੀ ਸੀ ਚੌਵੀ ਘੰਟਿਆਂ ਤੋਂ, ਉਹ ਜਿਹੜੀ ਹੁਣ ਕੀ ਖਤਮ ਹੋ ਗਈ ਹੈ ਜੀ?
ਨਹੀਂ ਜੀ, ਹੜਤਾਲ ਖਤਮ ਨਹੀਂ ਹੋਈ, ਹੜਤਾਲ ਪੋਸਟਪੋਨ ਕੀਤੀ ਗਈ ਹੈ। ਸਾਡੇ ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਮਐਲਏ ਸਾਹਿਬਾਂ ਦੇ ਆਦੇਸ਼ ਅਨੁਸਾਰ ਉਹਨਾਂ ਨੇ ਸਾਨੂੰ ਹੁਕਮ ਕੀਤਾ ਹੈ ਕਿ ਅਸੀਂ ਆਉਣ ਆਉਣ ਵਾਲੇ ਅਠਤਾਲੀ ਘੰਟੇ ਦੇ ਵਿੱਚ ਵਿੱਚ ਤੁਹਾਨੂੰ ਇਹ ਜਿਹੜਾ ਤੁਹਾਡਾ ਬਣਦਾ ਹੈ ਫੜਾਂ ਦੀ ਪ੍ਰਵਾਨਗੀ, ਫੜਾਂ ਦੀ ਮਨਜ਼ੂਰੀ ਇਹ ਲੈ ਕੇ ਦੇਵਾਂਗੇ। ਜਦੋਂ ਉਹ ਮਨਜ਼ੂਰੀ ਆ ਜਾਂਦੀ ਹੈ ਤਾਂ ਸਾਡੀ ਕੋਈ ਹੜਤਾਲ ਨਹੀਂ ਹੈ। ਅੱਜ ਵੀ ਸਾਡਾ ਜੇ ਅਸੀਂ ਹੜਤਾਲ ਦਾ ਸ਼ਬਦ ਦੇ ਰੱਖਿਆ ਹੈਗਾ, ਹੜਤਾਲ ਨਹੀਂ ਹੈ ਸਾਡੀ। ਸਾਡੇ ਕੋਲੇ ਫਸਲ ਸਟਾਉਣ ਨੂੰ ਜਗ੍ਹਾ ਹੀ ਨਹੀਂ ਕਿਤੇ ਹੈਗੀ, ਫਸਲ ਕਿੱਥੇ ਸਟਾਈਏ, ਕਿੱਥੇ ਲਾ ਕੇ ਵੇਚੀਏ ਉਹਨੂੰ? ਅਸੀਂ ਹੜਤਾਲ ਕਰਕੇ ਰਾਜੀ ਨਹੀਂ। ਹੜਤਾਲ ਇੱਕ ਬੜਾ ਭੈੜਾ ਸ਼ਬਦ ਹੁੰਦਾ ਸਰਕਾਰ ਲਈ ਵੀ, ਸਾਡੇ ਲਈ ਵੀ ਦੁਖਦਾਈ ਹੈ ਦੋਨਾਂ ਲਈ। ਅਸੀਂ ਕੋਈ ਹੜਤਾਲ ਤੇ ਨਹੀਂ ਹੈਗੇ, ਇਸ ਦਾ ਤਿਆਰ ਬੈਠੇ ਹਾਂ। ਸਾਨੂੰ ਫੜਾਂ ਦੀ ਮਨਜ਼ੂਰੀ ਦਿਓ, ਅਸੀਂ ਉੱਥੇ ਮਾਲ ਸਟਾਈਏ, ਨਾਲ ਦੀ ਨਾਲ ਮਾਲ ਵੇਚਣਾ ਸ਼ੁਰੂ ਕਰ ਦਈਏ।
ਜੇ ਪ੍ਰਧਾਨ ਜੀ ਗੱਲ ਕਰੀਏ ਕਿਸਾਨਾਂ ਦਾ, ਕਿਸਾਨ ਉੱਤੋਂ ਬਰਸਾਤ ਦਾ ਮੌਸਮ ਆ, ਉੱਤੋਂ ਜਿਹੜੀ ਆਪਾਂ ਬੋਲੀ ਨਹੀਂ ਹੋ ਰਹੀ, ਤਾਂ ਕੀ ਕਹਿਣਾ?
ਦੇਖੋ, ਤੁਹਾਡੀ ਗੱਲ ਬਿਲਕੁਲ ਸਹੀ ਹੈ, ਕਿਸਾਨ ਬੜਾ ਪਰੇਸ਼ਾਨ ਹੈ ਇਸ ਵਿਸ਼ੇ ਤੇ, ਅਸੀਂ ਵੀ ਪਰੇਸ਼ਾਨ ਹਾਂ ਜੀ। ਹਰ ਵੇਲੇ ਦੇਖੋ, ਕਿਸਾਨ ਦੀ ਰੋਟੀ ਦਾ ਪਾਣੀ ਦਾ ਪ੍ਰਬੰਧ ਕਰਨਾ, ਰਹਿਣ ਸਹਿਣ ਦਾ ਪ੍ਰਬੰਧ ਕਰਨਾ ਸਾਡੀ ਜ਼ਿੰਮੇਵਾਰੀ ਹੈ, ਕਿਉਂਕਿ ਮਾਰਕੀਟ ਕਮੇਟੀ ਤਾਂ ਉਸ ਕਰਦੀ ਹੀ ਨਹੀਂ। ਮਾਰਕੀਟ ਕਮੇਟੀ ਸੁੱਤੀ ਪਈ ਰਹਿੰਦੀ ਆ ਕੇ, ਉਹ ਤਾਂ ਕਦੇ ਗੇੜਾ ਮਾਰਨ ਕਦੀ ਆਉਂਦੇ ਨੇ, ਕਦੇ ਸਾਲ ਛੇ ਮਹੀਨਿਆਂ ਬਾਅਦ ਚੱਕਰ ਲਾਉਣ ਆਉਂਦੇ ਨੇ ਇੱਥੇ ਵੀ ਚਲੋ ਭਲਵਾਨੀ ਚੱਕਰ ਲਾ ਆਈਏ। ਅਦਰਵਾਈਜ਼ ਕੋਈ ਕੋਈ ਮੈਂ ਤੁਹਾਨੂੰ ਦੇਖਦਾ ਦੇਖਦਾ ਸੁਭਾਵਿਕ ਤੌਰ ਤੇ ਫਿਰਦੇ ਨੇ, ਉਹ ਕੋਈ ਸਾਨੂੰ ਕੋਈ ਪੁੱਛਦੇ ਨੇ ਤੁਹਾਡੀ ਕੋਈ ਸਮੱਸਿਆ ਦੱਸੋ ਭਾਈ, ਤਾਂ ਅਸੀਂ ਉਹਨੂੰ ਹੱਲ ਕਰੀਏ। ਸੋ ਮਾਰਕੀਟ ਕਮੇਟੀ ਦਾ ਕੰਮ ਤਾਂ ਸਿਰਫ ਪੈਸੇ ਇਕੱਠੇ ਕਰਨਾ, ਮਾਰਕੀਟ ਫੀਸ ਇਕੱਠੀ ਕਰਨਾ, ਉਸ ਤੋਂ ਬਾਅਦ ਕਿੱਥੇ ਭੇਜਣਾ ਕਿੱਥੇ ਨਾ ਭੇਜਦੇ ਨੇ ਉਹ ਸਾਨੂੰ ਨਹੀਂ ਪਤਾ ਇਹਦੇ ਬਾਰੇ। ਪਰ ਮੰਡੀ 'ਚ ਕੋਈ ਦਸ ਪੈਸੇ ਨਹੀਂ ਲੱਗ ਰਾਜੀ ਹੈਗੇ ਇਹ। ਮੰਡੀ ਦੇ ਵਿੱਚ ਕੋਈ ਪ੍ਰਬੰਧ ਨਹੀਂ ਪ੍ਰੋਪਰਲੀ ਹੋ ਰਹੇ, ਨਾ ਇਹ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਸੋ ਬੇਨਤੀ ਹੈ ਭਾਈ ਤੁਹਾਡੇ ਤੁਹਾਡੇ ਮਾਧਿਅਮ ਰਾਹੀਂ ਵੀ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਮੰਡੀ ਬਣਾ ਕੇ ਦੇ ਦਿਓ। ਸੰਗਰੂਰ ਦਾ ਨਾਂ ਸ਼ਾਇਦ ਮਾੜਾ ਮੋਟਾ ਠੀਕ ਰਹਿ ਜੇ, ਨਹੀਂ ਸੰਗਰੂਰ ਜੋ ਕਲੰਕਿਤ ਸ਼ਹਿਰ ਹੈ ਇੱਕ ਵੀ ਅਸੀਂ ਹੋਵਾਂਗੇ ਪਿਛੜੂ ਪਿਛੜੇ ਵਰਗ ਆਉਣਾ ਆਉਣਾ ਜਾਂਗੇ। ਇਹ ਇਹ- ਇਹਨਾਂ ਗੱਲਾਂ ਨਾਲ ਹੀ, ਹੋਰ ਪਿਛੜਿਆਂ 'ਚ ਕੀ ਉਹਨਾਂ ਕੋਲ ਸਟਿੱਕਰ ਨਹੀਂ ਲੱਗਿਆ ਹੁੰਦਾ, ਇਹਨਾਂ ਗੱਲਾਂ ਨਾਲ ਹੀ ਪਿਛੜਿਆ ਹੋ ਜਾਂਦਾ, ਇਹਨਾਂ ਗੱਲਾਂ ਨਾਲ ਹੀ ਐਡਵਾਂਸਡ ਹੋ ਜਾਂਦਾ। ਸੋ ਅਸੀਂ ਜੋ ਅੱਜ ਪਿਛੜੇ ਆ ਤਾਂ ਇਹਨਾਂ ਗੱਲਾਂ ਕਰਕੇ ਆ ਕਿ ਸਾਡੇ ਸੰਗਰੂਰ ਦੇ ਵਿੱਚ ਜੋ ਮਨੁੱਖੀ ਲੋਕਾਂ ਦੇ ਲੋੜਾਂ ਨਹੀਂ ਆ, ਮਨੁੱਖੀ ਫੈਸਿਲਿਟੀ ਦਾ, ਮਨੁੱਖੀ ਜੋ ਸਹੂਲਤਾਂ ਦੀ ਜ਼ਰੂਰਤ ਹੈ, ਉਹ ਸਾਡੇ ਕੋਲੇ ਅਵੇਲੇਬਲ ਨਹੀਂ ਹੈਗੀਆਂ। ਅੱਜ ਇਸ ਮੰਡੀ ਨੂੰ ਵੀ ਲੋੜ ਹੈ ਕਿ ਉਹ ਸਹੂਲਤਾਂ ਮੰਡੀ ਨੂੰ ਮਿਲ ਸਕਣ ਜਿਹਦੇ ਵਿੱਚ ਮਨੁੱਖ ਜੀਣ ਜੋਗਾ ਮਹਿਸੂਸ ਕਰ ਸਕੇ।
ਧਰਮਿੰਦਰ ਤਿਵਾੜੀ ਜੀ।
ਕੀ ਕਹਿਣਾ ਚਾਹੋਗੇ ਵੀਰ ਜੀ, ਅੱਜ ਐਮਐਲਏ ਸਾਹਿਬ ਤੇ ਡੀਸੀ ਵੱਲੋਂ ਜੋ ਤੁਹਾਨੂੰ ਵਿਸ਼ਵਾਸ ਮਿਲਿਆ?
ਪਹਿਲਾਂ ਦਾ ਹੀ ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ ਤੇ ਡੀਸੀ ਸਾਹਿਬ ਦਾ, ਜਿਨ੍ਹਾਂ ਨੇ ਸਾਡੀ ਹੜਤਾਲ ਕਰੀ ਨੂੰ ਮਤਲਬ ਸਾਨੂੰ ਵਿਸ਼ਵਾਸ ਦਿਵਾਇਆ, ਸਾਨੂੰ ਭਰੋਸਾ ਦਿਵਾਇਆ ਕਿ ਅੜਤਾਲੀ ਘੰਟਿਆਂ 'ਚ ਅਸੀਂ ਤੁਹਾਡੇ ਜਿਹੜੇ ਸਾਰੇ ਦੇ ਸਾਰੇ ਯਾਰਡ ਨੇ ਉਹ ਕਰਵਾ ਕੇ ਦਵਾਂਗੇ। ਪਰ ਊਂ ਜੇ ਦੇਖਿਆ ਜਾਵੇ ਤਾਂ ਮੰਡੀ ਦਾ ਬਹੁਤ ਬੁਰਾ ਹਾਲ ਹੈ ਜੀ। ਪਿਛਲੇ ਕਈ ਸਾਲਾਂ ਤੋਂ ਇੱਥੇ ਸੱਤਰ ਤੋਂ ਪਝੱਤਰ ਜਿਹੜੇ ਸਬ ਯਾਰਡ ਨੇ ਉਹ ਹਰ ਵਾਰ ਬਣਦੇ ਆ ਰਹੇ ਨੇ ਜੀ। ਇਸ ਵਾਰ ਵੀ ਮੰਨ ਕੇ ਚੱਲੋ ਜੀ ਸਾਨੂੰ ਵੀਹ ਤੋਂ ਪੱਚੀ ਦਿਨ ਹੋ ਗਏ ਦਫ਼ਤਰਾਂ ਦੇ ਚੱਕਰ ਕੱਟਦਿਆਂ ਨੂੰ, ਪਰ ਸਾਡੀ ਕਿਸੇ ਅਧਿਕਾਰੀ ਵੱਲੋਂ ਕੋਈ ਸਾਰ ਨਹੀਂ ਲਈ ਗਈ ਜੀ। ਮਤਲਬ ਜਦੋਂ ਹਾਨੀ ਸਾਰ ਸਾਨੂੰ ਇਹ ਜਿਹੜਾ ਮੰਡੀ ਹੈ ਜੀ ਉਹ ਬੰਦ ਕਰਨੀ ਪਈ। ਕੱਲ ਅਸੀਂ ਨੇ ਮੰਡੀ ਬੰਦ ਕਰ ਦਿੱਤੀ ਸੀ ਜੀ ਤੇ ਫਸਲ ਲਾਉਣਾ ਸ਼ੁਰੂ ਹੋ ਗਿਆ ਜੀ। ਸਾਡੇ ਲਵੇ ਫਸਲ ਉਤਾਰਨ ਨੂੰ ਜਗ੍ਹਾ ਨਹੀਂ ਹੈਗੀ ਜੀ। ਫਾਰਮਰ ਸਾਨੂੰ ਪੁੱਛ ਰਹੇ ਨੇ ਕਿ ਅਸੀਂ ਜੀਰੀ ਲੈ ਕੇ ਆਉਣੀ, ਅਸੀਂ ਕਿੱਥੇ ਲਾਈਏ? ਸਾਨੂੰ ਮਤਲਬ ਉਤਾਰਨ ਲਈ ਵੀ ਸਾਡੇ ਮਾਨਯੋਗ ਡੀਐਮਓ ਸਾਹਿਬ ਨੇ ਇਹ ਨਹੀਂ ਕਿਹਾ ਵੀ ਤੁਸੀਂ ਫਲਾਣੇ ਥਾਵੇਂ ਉਤਾਰ ਲਓ, ਜਿਹੜੇ ਸਾਡੇ ਪਹਿਲਾਂ ਯਾਰਡ ਬਣਦੇ ਨੇ ਕਿ ਤੁਸੀਂ ਉੱਥੇ ਫਸਲ ਉਤਾਰ ਲਓ। ਹੁਣ ਸਾਨੂੰ ਡੀਸੀ ਸਾਹਿਬ ਨੇ ਵਿਸ਼ਵਾਸ ਦਿਵਾਇਆ ਜੀ, ਐਮਐਲਏ ਸਾਹਿਬ ਨੇ ਵਿਸ਼ਵਾਸ ਦਿਵਾਇਆ ਕਿ ਆਉਣ ਵਾਲੇ ਅੜਤਾਲੀ ਘੰਟਿਆਂ 'ਚ ਅਸੀਂ ਤੁਹਾਡੇ ਸਾਰੇ ਦੇ ਸਾਰੇ ਯਾਰਡ ਨੇ ਜਿਹੜੇ ਬਣਾ ਕੇ ਦੇਵਾਂਗੇ।